Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਆਰਸੀਐਮਪੀ ਨੇ America Canada ਬਾਰਡਰ ਤੋਂ ਚੁਤਾਲੀ ਲੋਕਾਂ ਨੂੰ ਕੀਤਾ ਗ੍ਰਿਫਤਾਰ, ਟਰੱਕ ਦੇ ਪਿੱਛੇ ਲੁੱਕ ਕੇ America ਤੋਂ Canada ਵੜਨ ਦੀ ਕਰ ਰਹੇ ਸੀ ਕੋਸ਼ਿਸ਼। Canada ਵਿੱਚ ਇੱਕ ਹੋਰ ਪੰਜਾਬੀ ਨੇ ਕਬੂਲਿਆ ਗੁਨਾਹ, ਮੋਟੀਆਂ ਰਕਮਾਂ ਮੰਗਣ ਦੇ ਮਾਮਲੇ 'ਚ ਕੀਤਾ ਗ੍ਰਿਫਤਾਰ, ਪੈਸੇ ਖਾਤਰ ਦਿੰਦਾ ਸੀ ਵਾਰਦਾਤਾਂ ਨੂੰ ਅੰਜਾਮ। ਟਰੰਪ ਨੇ ਜਾਰੀ ਕੀਤਾ ਨਵਾਂ ਹੁਕਮ, ਕੈਨੇਡੀਅਨਾਂ ਐਕਸ ਲਿੰਗ ਵਾਲਿਆਂ ਨੂੰ ਨੈਕਸਸ ਯਾਤਰਾ ਕਾਰਡਾਂ ਉੱਤੇ ਕਰਨੀ ਹੋਵੇਗੀ ਮਰਦ ਜਾਂ ਔਰਤ ਦੀ ਚੋਣ। Canada ਵਿੱਚ ਸੈਂਕੜੇ ਪੰਜਾਬੀਆਂ ਨੂੰ ਝਟਕਾ, ਨੌਜਵਾਨਾਂ ਨੂੰ ਡਿਪੋਰਟੇਸ਼ਨ ਆਰਡਰ ਜਾਰੀ, ਪੇਸ਼ੀ ਦਾ ਨੋਟਿਸ ਹੋ ਰਿਹਾ ਵਾਇਰਲ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਆਰਸੀਐਮਪੀ ਨੇ ਕਿਊਬਿਕ ਦੇ ਸਟੈਨਸਟੈਡ ਇਲਾਕੇ ਦੇ ਵਿੱਚ ਚੁਤਾਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ America ਤੋਂ Canada ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ। ਇਹਨਾਂ ਲੋਕਾਂ ਦੇ ਵਿੱਚ ਬੱਚੇ ਵੀ ਸ਼ਾਮਲ ਸਨ। ਇਹ ਸਾਰੇ ਲੋਕ ਇੱਕ ਟਰੱਕ ਰਾਹੀਂ Canada ਵਿੱਚ ਦਾਖਲ ਹੋ ਰਹੇ ਸੀ। ਪੁਲਿਸ ਨੇ ਉਹਨਾਂ ਨੂੰ ਹੈਸਕਲ ਰੋਡ ਨੇੜੇ ਰੋਕ ਲਿਆ ਅਤੇ ਉਹਨਾਂ ਨੂੰ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਦਫ਼ਤਰ ਲਿਜਾਇਆ ਗਿਆ। ਇਹਨਾਂ ਲੋਕਾਂ ਦੇ ਨਾਲ ਤਿੰਨ ਕਥਿਤ ਤਸਕਰਾਂ ਨੂੰ ਵੀ ਫੜਿਆ ਗਿਆ, ਜੋ ਇਹਨਾਂ ਨੂੰ Canada ਵਿੱਚ ਲੁਕੋ ਕੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਤਿੰਨੋਂ ਵਿਅਕਤੀ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਕਰਨ ਦੇ ਦੋਸ਼ਾਂ ਦੇ ਵਿੱਚ ਫੜੇ ਗਏ ਨੇ ਤੇ ਉਹਨਾਂ ਦੀ ਵੀਡੀਓ ਕਾਨਫਰੰਸ ਰਾਹੀਂ ਅਦਾਲਤ ਵਿੱਚ ਪੇਸ਼ੀ ਹੋਈ ਹੈ ਅਤੇ ਹੁਣ ਉਹਨਾਂ ਨੂੰ ਇੱਕ ਸੂਬਾਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਇਹ ਤਿੰਨੇ ਛੇ ਅਗਸਤ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਹੋਣਗੇ। ਇਹਨਾਂ ਗ੍ਰਿਫਤਾਰ ਕੀਤੇ ਗਏ ਲੋਕਾਂ ਨੂੰ ਅਸਥਾਈ ਤੌਰ ਤੇ ਸੈਂਟ ਬਰਨਾਰਡ ਡੀ ਲੈਕੋਲ ਸੈਂਟਰ ਦੇ ਵਿੱਚ ਭੇਜਿਆ ਗਿਆ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਉਹ Canada ਵਿੱਚ ਸ਼ਰਨ ਲੈਣ ਦੇ ਯੋਗ ਨੇ ਜਾਂ ਫਿਰ ਨਹੀਂ। ਸੀਬੀਐਸਏ ਦੇ ਪੂਰਬੀ ਸਰਹੱਦ ਲਈ ਡਿਪਟੀ ਡਾਇਰੈਕਟਰ ਮਿਗੇਲ ਬੇਜਿਨ ਸੀਬੀਐਸਏ ਦੇ ਪੂਰਬੀ ਸਰਹੱਦ ਦੇ ਲਈ ਡਿਪਟੀ ਡਾਇਰੈਕਟਰ ਮਿਗੇਲ ਬੇਜਿਨ ਨੇ ਕਿਹਾ ਹੈ ਕਿ ਬਹੁਤ ਲੋਕਾਂ ਨੂੰ ਵਾਪਸ ਭੇਜਿਆ ਜਾਵੇਗਾ ਅਤੇ ਕੁਝ ਲੋਕਾਂ ਨੂੰ ਤਾਂ ਵਾਪਸ America ਵਾਪਸ ਭੇਜ ਵੀ ਦਿੱਤਾ ਗਿਆ ਹੈ, ਕਿਉਂਕਿ ਉਹ ਸੇਫ ਥਰਡ ਕੰਟਰੀ ਅਗਰੀਮੈਂਟ ਦੇ ਨਿਯਮਾਂ ਉੱਤੇ ਖਰੇ ਨਹੀਂ ਉਤਰਦੇ। ਇਹ ਸਮਝੌਤਾ ਇਹ ਮੰਨਦਾ ਹੈ ਕਿ America ਇੱਕ ਸੁਰੱਖਿਅਤ ਦੇਸ਼ ਹੈ ਜਿੱਥੇ ਸ਼ਰਨ ਲੈਣ ਵਾਲੇ ਲੋਕ ਰਹਿ ਸਕਦੇ ਨੇ। ਇਸ ਲਈ ਜੇ ਕੋਈ ਵਿਅਕਤੀ America ਰਾਹੀਂ Canada ਵਿੱਚ ਆਉਂਦਾ ਹੈ ਤਾਂ ਉਹ Canada ਵਿੱਚ ਸ਼ਰਨ ਨਹੀਂ ਲੈ ਸਕਦਾ ਜਦੋਂ ਤੱਕ ਉਹ ਕਿਸੇ ਖਾਸ ਛੋਟ ਅਧੀਨ ਨਾ ਆਉਂਦਾ ਹੋਵੇ। America ਤੋਂ ਆਏ ਇਹ ਪਨਾਹਗੀਰ ਮੂਲ ਰੂਪ ਦੇ ਵਿੱਚ ਕਿਸੇ ਮੁਲਕ ਦੇ ਸਨ, ਇਸ ਬਾਰੇ ਬੇਜਿੰਗ ਨੇ ਕੁਝ ਨਹੀਂ ਦੱਸਿਆ। ਇਹ ਗ੍ਰਿਫਤਾਰੀਆਂ ਉਦੋਂ ਹੋਈਆਂ ਨੇ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ Canada America ਸਰਹੱਦ ਉੱਤੇ ਗੈਰ ਕਾਨੂੰਨੀ ਦਾਖਲਿਆਂ ਅਤੇ ਫੈਂਟਾਨਿਲ ਤਸਕਰੀ ਨੂੰ ਆਪਣੇ ਪ੍ਰਸ਼ਾਸਨ ਦੇ ਵੱਲੋਂ Canada ਦੇ ਵਿਰੁੱਧ ਵਧੇਰੇ ਟੈਰਿਫ ਲਗਾਉਣ ਦੇ ਮੁੱਖ ਕਾਰਨਾਂ ਵਿੱਚ ਇੱਕ ਵਜੋਂ ਦਰਸਾਉਂਦੇ ਰਹੇ।
Canada ਸਰਕਾਰ ਇਸ ਸਮੱਸਿਆ ਨੂੰ ਲੈ ਕੇ ਗੰਭੀਰ ਹੈ ਅਤੇ ਸਰਹੱਦੀ ਸੁਰੱਖਿਆ ਵਧਾਉਣ ਦੇ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਖਰਚ ਕਰ ਰਹੀ ਹੈ। ਇਸ ਰਾਹੀਂ ਹੋਰ ਪੁਲਿਸ ਅਧਿਕਾਰੀ ਰੱਖੇ ਜਾਣਗੇ ਅਤੇ ਹਵਾਈ ਨਿਗਰਾਨੀ ਵਧਾਈ ਜਾਵੇਗੀ। ਸੀ ਬੀ ਐਸ ਏ ਦੇ ਅੰਕੜਿਆਂ ਮੁਤਾਬਕ ਦੋ ਹਜ਼ਾਰ ਪੱਚੀ ਦੀ ਜੁਲਾਈ ਵਿੱਚ ਸੈਂਟ ਬਰਨਾਰਡ ਡੀ ਲੈਕੋਆ ਸਰਹੱਦ ਉੱਤੇ ਤਿੰਨ ਹਜ਼ਾਰ ਉਨਾਨਵੇਂ ਤੋਂ ਵੱਧ ਸ਼ਰਨ ਦੀਆਂ ਅਰਜ਼ੀਆਂ ਮਿਲੀਆਂ, ਜੋ ਕਿ ਪਿਛਲੇ ਸਾਲ ਜੁਲਾਈ ਦੋ ਹਜ਼ਾਰ ਚੌਵੀ ਦੇ ਛੇ ਸੌ ਤੇਰਾਂ ਦੀ ਤੁਲਨਾ ਦੇ ਵਿੱਚ ਕਈ ਗੁਣਾ ਵੱਧ ਨੇ। Canada ਵਿੱਚ ਭਾਰਤੀ ਲੋਕਾਂ ਤੋਂ ਮੋਟੀਆਂ ਰਕਮਾਂ ਮੰਗਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਇੱਕ ਹੋਰ ਸ਼ੱਕੀ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ। ਜੀ ਹਾਂ, ਐਡਮੰਟਨ ਪੁਲਿਸ ਦੇ ਵੱਲੋਂ ਪ੍ਰੋਜੈਕਟ ਗੈਸਲਾਈਟ ਅਧੀਨ ਗ੍ਰਿਫਤਾਰ ਵੀਹ ਸਾਲ ਦੇ ਮਾਨਵ ਹੀਰ ਨੇ ਅਗਜ਼ਨੀ ਜਬਰੀ ਵਸੂਲੀ ਅਤੇ ਜਬਰੀ ਵਸੂਲੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਕਬੂਲ ਕਰਦਿਆਂ ਦੱਸਿਆ ਕਿ ਚਾਰ ਰੀਅਲ ਅਸਟੇਟ ਡਿਵੈਲਪਰਾਂ ਦੇ ਵੱਲੋਂ ਉਸਾਰੇ ਜਾ ਰਹੇ ਘਰਾਂ ਨੂੰ ਅੱਗ ਲਾਉਣ ਅਤੇ ਇੱਕ ਕਾਰ ਉੱਤੇ ਏਅਰਸੌਫਟ ਗਨ ਦੇ ਨਾਲ ਹਮਲਾ ਕਰਨ ਦੀਆਂ ਵਾਰਦਾਤਾਂ ਵਿੱਚ ਉਹ ਸ਼ਾਮਲ ਰਿਹਾ। ਕਬੂਲਨਾਮੇ ਦੇ ਮੁਤਾਬਕ ਇੱਕ ਘਰ ਨੂੰ ਅੱਗ ਲਾਉਣ ਦੇ ਇਵਜ਼ ਦੇ ਵਿੱਚ ਮਾਨਵ ਹੀਰ ਨੂੰ ਇੱਕ ਹਜ਼ਾਰ ਡਾਲਰ ਤੋਂ ਵੱਧ ਰਕਮ ਮਿਲੀ ਅਤੇ ਇਸ ਮਗਰੋਂ ਪੈਸੇ ਖਾਤਰ ਉਹ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਿਆ। ਅਗਜ਼ਨੀ ਦੀਆਂ ਵਾਰਦਾਤਾਂ ਦੇ ਨਾਲ ਸੰਬੰਧਿਤ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਕਈ ਵਾਰ ਮਾਨਵ ਹੀਰ ਨਜ਼ਰ ਆਇਆ। ਉਸਨੇ ਖਤਰਨਾਕ ਡਰਾਈਵਿੰਗ ਦੇ ਇੱਕ ਵੱਖਰੇ ਮਾਮਲੇ ਵਿੱਚ ਵੀ ਆਪਣਾ ਗੁਨਾਹ ਕਬੂਲ ਕਰ ਲਿਆ, ਜੋ ਪ੍ਰੋਜੈਕਟ ਗੈਸਲਾਈਟ ਦੇ ਨਾਲ ਸੰਬੰਧਿਤ ਵਾਰਦਾਤਾਂ ਦੌਰਾਨ ਪੱਚੀ ਨਵੰਬਰ ਦੋ ਹਜ਼ਾਰ ਤੇਈ ਨੂੰ ਹੋਇਆ। ਦੱਸ ਦਈਏ ਕਿ ਐਡਮਿੰਟਨ ਪੁਲਿਸ ਦੇ ਵੱਲੋਂ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਗ੍ਰਿਫਤਾਰ ਸ਼ੱਕੀਆਂ ਦੇ ਵਿੱਚੋਂ ਉੱਨੀ ਸਾਲ ਦੇ ਦਿਵਨੂਰ ਸਿੰਘ ਆਸ਼ਟ ਨੇ ਮਈ ਮਹੀਨੇ ਦੌਰਾਨ ਸੱਤ ਦੋਸ਼ੀਆਂ ਦੇ ਵਿੱਚੋਂ ਤਿੰਨ ਕਬੂਲ ਕਰ ਲਏ ਸਨ। ਇੱਕ ਰਿਪੋਰਟ ਮੁਤਾਬਕ ਆਸ਼ਟ ਨੇ ਮੰਨਿਆ ਕਿ ਜ਼ਬਰੀ ਵਸੂਲੀ ਦੇ ਇਰਾਦੇ ਦੇ ਨਾਲ ਕੀਤੀਆਂ ਜਾਂਦੀਆਂ ਅਗਜ਼ਨੀ ਦੀਆਂ ਵਾਰਦਾਤਾਂ ਵਿੱਚ ਉਹ ਸ਼ਾਮਲ ਰਿਹਾ, ਜੋ ਮਨਿੰਦਰ ਧਾਲੀਵਾਲ ਅਤੇ ਹਰਪ੍ਰੀਤ ਸਿੰਘ ਉੱਪਲ ਦੀਆਂ ਹਦਾਇਤਾਂ ਉੱਤੇ ਅੰਜਾਮ ਦਿੱਤੀਆਂ ਜਾਂਦੀਆਂ। ਦਿਵਨੂਰ ਸਿੰਘ ਨੂੰ ਸਾਢੇ ਚਾਰ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਅਤੇ ਇਸ ਦੇ ਵਿੱਚੋਂ ਜੇਲ੍ਹ ਦੇ ਵਿੱਚ ਗੁਜ਼ਾਰਿਆ ਸਮਾਂ ਘਟਾ ਦਿੱਤਾ ਜਾਵੇਗਾ। ਦਿਵਨੂਰ ਅਤੇ ਮਾਨਵ ਹੀਰ ਤੋਂ ਬਾਅਦ ਤਿੰਨ ਹੋਰਨਾਂ ਦਾ ਮਾਮਲਾ ਅਦਾਲਤ ਦੇ ਵਿਚਾਰ ਅਧੀਨ ਹੈ, ਜਿਨ੍ਹਾਂ ਦੇ ਵਿੱਚ ਗੁਰਕਰਨ ਸਿੰਘ, ਪਰਮਿੰਦਰ ਸਿੰਘ ਅਤੇ ਸਤਾਰਾਂ ਸਾਲ ਦਾ ਇੱਕ ਅੱਲੜ ਵੀ ਸ਼ਾਮਲ ਹੈ। ਇਹਨਾਂ ਵਿਰੁੱਧ ਕੋਈ ਦੋਸ਼ ਅਦਾਲਤ ਦੇ ਵਿੱਚ ਸਾਬਤ ਨਹੀਂ ਕੀਤਾ ਗਿਆ। ਜਬਰੀ ਵਸੂਲੀ ਦੇ ਮਾਮਲੇ ਦੇ ਵਿੱਚ ਬੀਸੀ ਦੇ ਖਤਰਨਾਕ ਬ੍ਰਦਰਜ਼ ਕੀਪਰਸ ਗਿਰੋਹ ਦੇ ਨਾਲ ਜੋੜਦੇ ਅਦਾਲਤੀ ਦਸਤਾਵੇਜ਼ ਸਾਹਮਣੇ ਆ ਚੁੱਕੇ ਨੇ ਅਤੇ ਇੱਕ ਸਾਊਥ ਏਸ਼ੀਅਨ ਕਾਰੋਬਾਰੀ ਤੋਂ ਪੰਜ ਲੱਖ ਡਾਲਰ ਦੀ ਰਕਮ ਮੰਗੇ ਜਾਣ ਦੀ ਸ਼ਿਕਾਇਤ ਵੀ ਸਾਹਮਣੇ ਆ ਚੁੱਕੀ ਹੈ। ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਅਕਤੂਬਰ ਅਤੇ ਨਵੰਬਰ ਦੋ ਹਜ਼ਾਰ ਤੇਈ ਦੇ ਦਰਮਿਆਨ ਤਿੰਨ ਬਿਲਡਰਾਂ ਦੀ ਮਾਲਕੀ ਵਾਲੇ ਮਕਾਨ ਸਾੜੇ ਗਏ ਅਤੇ ਕੁੱਲ ਨੁਕਸਾਨ ਚਾਲੀ ਲੱਖ ਡਾਲਰ ਰਿਹਾ। ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਅਗਜ਼ਨੀ ਦੀਆਂ ਵਾਰਦਾਤਾਂ ਬਾਰੇ ਕਥਿਤ ਹਦਾਇਤਾਂ ਦੇਣ ਵਾਲਾ ਨਵਾਂ ਸ਼ਖਸ ਗੁਰਕਰਨ ਸਿੰਘ ਰੂਪ ਦੇ ਵਿੱਚ ਉੱਭਰਿਆ। ਦੂਜੇ ਪਾਸੇ ਜਬਰੀ ਵਸੂਲੀ ਕਰਨ ਵਾਲਿਆਂ ਦਾ ਸਰਗਨਾ ਮਨਿੰਦਰ ਧਾਲੀਵਾਲ ਸੰਯੁਕਤ ਅਰਬ ਅਮੀਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਹਰਪ੍ਰੀਤ ਉੱਪਲ ਦੇ ਕਤਲ ਤੋਂ ਪਹਿਲਾਂ ਉਹ ਐਡਮਿੰਟਨ ਦੇ ਡਿਵੈਲਪਰਾਂ ਤੋਂ ਮੋਟੀਆਂ ਰਕਮਾਂ ਦੀ ਮੰਗ ਕਰ ਰਿਹਾ ਸੀ। ਜਿਹੜੇ ਕਾਰੋਬਾਰੀ ਰਕਮ ਦੇਣ ਤੋਂ ਨਾ ਕਰਦੇ, ਉਹਨਾਂ ਦੇ ਵੱਲੋਂ ਉਸਾਰੇ ਜਾ ਰਹੇ ਘਰ ਸਾੜ ਦਿੱਤੇ ਜਾਂਦੇ ਜਾਂ ਰਿਹਾਇਸ਼ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ। ਓਨਟਾਰੀਓ ਅਤੇ ਬੀਸੀ ਦੇ ਵਿੱਚ ਦੋ ਹਜ਼ਾਰ ਤੇਈ ਦੌਰਾਨ ਹੀ ਰੁਝਾਨ ਸ਼ੁਰੂ ਹੋਇਆ। ਦਸਤਾਵੇਜ਼ ਕਹਿੰਦੇ ਨੇ ਕਿ ਦਿਵਨੂਰ ਸਿੰਘ ਆਸ਼ਟ ਜਬਰੀ ਵਸੂਲੀ ਦੇ ਮਾਮਲਿਆਂ ਦੇ ਵਿੱਚ ਵਿਚੋਲੇ ਦਾ ਰੋਲ ਅਦਾ ਕਰਦਾ, ਜਿਸ ਨੂੰ ਨਾਮੀ ਗੈਂਗਸਟਰ ਹਦਾਇਤਾਂ ਦਿੰਦੇ ਅਤੇ ਹੇਠਲੇ ਪੱਧਰ ਦੀ ਟੀਮ ਤੋਂ ਉਹ ਵਾਰਦਾਤਾਂ ਕਰਵਾਉਂਦਾ। ਆਸ਼ਟ ਨੇ ਖੁਦ ਕੋਈ ਅੱਗ ਨਹੀਂ ਲਾਈ, ਪਰ ਹੋਰਨਾਂ ਨੂੰ ਸ਼ਮੂਲੀਅਤ ਵਿੱਚ ਉਸ ਦੀ ਭੂਮਿਕਾ ਅਕਸਰ ਸਾਹਮਣੇ ਆਈ ਹੈ। ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਇਸ ਗਿਰੋਹ ਨੇ ਦੋ ਹੋਮ ਬਿਲਡਰਸ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਇਸ ਮਗਰੋਂ ਦਸੰਬਰ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਆਰੰਭ ਦੇ ਵਿੱਚ ਦੋ ਹੋਰ ਡਿਵੈਲਪਰ ਨਿਸ਼ਾਨੇ ਉੱਤੇ ਆ ਗਏ, ਪਰ ਇਸ ਮਾਮਲੇ ਦੇ ਵਿੱਚ ਆਸ਼ਟ ਨੇ ਸ਼ਮੂਲੀਅਤ ਤੋਂ ਨਾ ਕਰ ਦਿੱਤੀ। America ਜਾਣ ਲਈ ਸਰਹੱਦ ਪਾਰ ਕਰਨਾ ਆਸਾਨ ਬਣਾਉਣ ਦੇ ਲਈ ਆਪਣੇ ਨੈਕਸਸ ਯਾਤਰਾ ਕਾਰਡਾਂ ਨੂੰ ਰੀਨਿਊ ਕਰਨ ਵਾਲੇ ਜਾਂ ਨਵੇਂ ਕਾਰਡਾਂ ਦੇ ਲਈ ਅਰਜ਼ੀ ਦੇਣ ਵਾਲੇ ਕੈਨੇਡੀਅਨਾਂ ਨੂੰ ਹੁਣ ਇਹ ਦੱਸਣਾ ਪਵੇਗਾ ਕਿ ਉਹ ਮਰਦ ਹਨ ਜਾਂ ਔਰਤ, ਭਾਵੇਂ ਉਹ ਟਰਾਂਸਜੈਂਡਰ ਨੇ ਜਾਂ ਗੈਰ ਬਾਈਨਰੀ। ਇਹ ਬਦਲਾਵ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਆਇਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਮਰੀਕੀ ਸਰਕਾਰ ਹੁਣ ਸਿਰਫ ਮਰਦ ਅਤੇ ਔਰਤ ਦੇ ਲਿੰਗ ਨੂੰ ਮਾਨਤਾ ਦੇਵੇਗੀ। ਅਮਰੀਕੀ ਪਾਸਪੋਰਟ ਅਤੇ ਹੋਰ ਪਛਾਣ ਦਸਤਾਵੇਜ਼ ਹੁਣ ਐਕਸ ਲਿੰਗ ਮਾਰਕਰ ਦੇ ਨਾਲ ਜਾਰੀ ਨਹੀਂ ਕੀਤੇ ਜਾਂਦੇ ਨੇ। ਇਮੀਗ੍ਰੇਸ਼ਨ ਵਕੀਲਾਂ ਨੇ ਕਿਹਾ ਹੈ ਕਿ Canada ਦਾ ਗੈਰ ਬਾਈਨਰੀ ਜਾਂ ਟਰਾਂਸ ਕੈਨੇਡੀਅਨਾਂ ਨੂੰ ਨੈਕਸਸ ਦੇ ਲਈ ਮਰਦ ਜਾਂ ਔਰਤ ਲਿੰਗ ਅਹੁਦਾ ਚੁਣਨ ਦੇ ਲਈ ਮਜਬੂਰ ਕਰਨ ਦਾ ਫੈਸਲਾ ਮਨੁੱਖੀ ਅਧਿਕਾਰਾਂ ਦੀਆਂ ਚਿੰਤਾਵਾਂ ਪੈਦਾ ਕਰਦਾ ਹੈ ਅਤੇ ਸੰਵਿਧਾਨਕ ਆਧਾਰ ਉੱਤੇ Canada ਵਿੱਚ ਅਦਾਲਤ ਵਿੱਚ ਚੁਣੌਤੀ ਦਾ ਕਾਰਨ ਬਣ ਸਕਦਾ ਹੈ। Nexus programme Canada Border Services Agency ਅਤੇ U S Customs and Border Protection ਦੁਆਰਾ ਸਾਂਝੇ ਤੌਰ ਉੱਤੇ ਪ੍ਰਬੰਧਿਤ ਕੀਤਾ ਜਾਂਦਾ ਹੈ ਅਤੇ ਇਸ ਨੂੰ ਘੱਟ ਜੋਖਮ ਵਾਲੇ ਪਹਿਲਾਂ ਤੋਂ ਮਨਜ਼ੂਰਸ਼ੁਦਾ ਯਾਤਰੀਆਂ ਲਈ ਦੋਵਾਂ ਦੇਸ਼ਾਂ ਵਿਚਕਾਰ ਸਰਹੱਦ ਪਾਰ ਕਰਨ ਨੂੰ ਤੇਜ਼ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਨੈਕਸਸ ਕਾਰਡ ਧਾਰਕ, ਜੋ ਕਿ ਪੰਜ ਸਾਲਾਂ ਦੇ ਲਈ ਵੈਧ ਨੇ, ਆਮ ਤੌਰ ਤੇ ਸੁਰੱਖਿਆ ਜਾਂਚਾਂ ਦੇ ਵਿੱਚੋਂ ਵਧੇਰੇ ਤੇਜ਼ੀ ਦੇ ਨਾਲ ਲੰਘ ਸਕਦੇ ਨੇ। ਅਮਰੀਕੀ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ America ਐਕਸ ਲਿੰਗ ਮਾਰਕਰ ਵਾਲੇ ਕੈਨੇਡੀਅਨ ਪਾਸਪੋਰਟਾਂ ਨੂੰ ਮਾਨਤਾ ਦੇਣਾ ਜਾਰੀ ਰੱਖ ਰਿਹਾ ਹੈ। ਸੀ ਬੀ ਐਸ ਏ ਨੇ ਕਿਹਾ ਹੈ ਕਿ ਕੈਨੇਡੀਅਨਸ ਦੇ ਕੋਲ ਐਕਸ ਵਾਲੇ ਵੈਧ ਨੈਕਸਸ ਕਾਰਡਾਂ ਨੂੰ ਵੀ ਮਾਨਤਾ ਦਿੱਤੀ ਜਾਵੇਗੀ, ਪਰ ਜਦੋਂ ਕੈਨੇਡੀਅਨ ਆਪਣੇ ਕਾਰਡ ਨੂੰ ਰੀਨਿਊ ਕਰਨ ਦੇ ਲਈ ਅਰਜ਼ੀ ਦਿੰਦੇ ਨੇ ਜਾਂ ਨਵੇਂ ਦੇ ਲਈ ਅਰਜ਼ੀ ਦਿੰਦੇ ਨੇ, ਤਾਂ ਉਹ ਹੁਣ ਆਪਣੇ ਲਿੰਗ ਮਾਰਕਰ ਵਜੋਂ ਐਕਸ ਨਹੀਂ ਚੁਣ ਸਕਦੇ। ਸੀ ਬੀ ਐਸ ਏ ਦੇ ਬੁਲਾਰੇ ਰੇਬੇਕਾ ਪੂਰਡੀ ਨੇ ਕਿਹਾ ਕਿ ਨਵੇਂ ਬਿਨੈਕਾਰ ਐਕਸ ਲਿੰਗ ਪਛਾਣਕਰਤਾ ਵਾਲੇ ਪਾਸਪੋਰਟ ਦੀ ਵਰਤੋਂ ਕਰਕੇ ਅਰਜ਼ੀ ਦੇ ਸਕਦੇ ਨੇ, ਹਾਲਾਂਕਿ ਉਹਨਾਂ ਨੂੰ ਆਪਣੀ ਨੈਕਸਸ ਮੈਂਬਰਸ਼ਿਪ ਉਦੇਸ਼ਾਂ ਦੇ ਲਈ ਪੁਰਸ਼ ਜਾਂ ਔਰਤ ਦੀ ਚੋਣ ਕਰਨੀ ਪਵੇਗੀ।
ਸਮਿਥ ਇਮੀਗ੍ਰੇਸ਼ਨ ਕਾਨੂੰਨ ਦੀ ਸਰਾਹਾ ਸਿਖਿਅਲ, ਜੋ ਕਿ L G B T Q immigration ਦੇ ਵਿੱਚ ਮਾਹਰ ਹੈ, ਉਹਨਾਂ ਨੇ ਕਿਹਾ ਕਿ ਉਹ ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਹੈ ਕਿ Canada ਇਸ ਨੀਤੀ ਨੂੰ ਲਾਗੂ ਕਰ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਅਸੀਂ ਇੱਥੇ ਜੋ ਦੇਖ ਰਹੇ ਹਾਂ, ਉਹ ਟਰੰਪ ਪ੍ਰਸ਼ਾਸਨ ਦੀਆਂ ਟਰਾਂਸ ਅਤੇ ਗੈਰ ਬਾਈਨਰੀ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਵਿਤਕਰੇ ਵਾਲੀਆਂ ਨੀਤੀਆਂ ਦੀ ਵਿਆਪਕ ਪਹੁੰਚ ਦੀ ਇੱਕ ਉਦਾਹਰਣ ਹੈ, ਜੋ ਹੁਣ ਕੈਨੇਡੀਅਨ ਨਾਗਰਿਕਾਂ ਤੱਕ ਪਹੁੰਚ ਰਹੀ ਹੈ ਅਤੇ ਉਹਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਸੀ ਬੀ ਐਸ ਏ ਨੇ ਕਿਹਾ ਕਿ ਜਨਵਰੀ ਦੋ ਹਜ਼ਾਰ ਬਾਈ ਅਤੇ ਮਾਰਚ ਦੇ ਵਿਚਕਾਰ ਲਗਭਗ ਪੰਜ ਸੌ ਪੰਜਾਹ ਨੈਕਸਸ ਅਰਜ਼ੀਆਂ ਲਿੰਗ ਪਛਾਣਕਰਤਾ ਵਜੋਂ ਐਕਸ ਦੇ ਨਾਲ ਜਮ੍ਹਾਂ ਕਰਵਾਈਆਂ ਗਈਆਂ ਸਨ। ਸੀ ਬੀ ਐਸ ਏ ਨੇ ਪੁਸ਼ਟੀ ਕੀਤੀ ਹੈ ਕਿ Canada ਦੀ ਨੈਕਸਸ ਕਾਰਡ ਨੀਤੀ ਵਿੱਚ ਤਬਦੀਲੀ ਟਰੰਪ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਆਈ ਹੈ, ਜੋ ਫਰਵਰੀ ਦੇ ਵਿੱਚ ਲਾਗੂ ਹੋਇਆ ਸੀ। ਇਮੀਗ੍ਰੇਸ਼ਨ ਵਕੀਲ ਮੌਰਿਨ ਸਿਲਕੌਫ ਨੇ ਕਿਹਾ ਕਿ ਨੀਤੀ ਦਾ ਮਤਲਬ ਹੈ ਕਿ ਇੱਕ ਗੈਰ ਬਾਈਨਰੀ ਯਾਤਰੀ ਜੋ ਨੈਕਸਸ ਕਾਰਡ ਚਾਹੁੰਦਾ ਹੈ, ਜਾਂ ਤਾਂ ਲਿੰਗ ਨਿਰਧਾਰਤ ਨੂੰ ਸਵੀਕਾਰ ਕਰਨਾ ਪਵੇਗਾ ਜਾਂ ਉਹਨਾਂ ਨੂੰ ਨੈਕਸਸ ਵਿਕਲਪ ਤੋਂ ਬਾਹਰ ਰਹਿਣ ਦੀ ਚੋਣ ਕਰਨੀ ਪਵੇਗੀ। Canada ਵਿੱਚ ਸੈਂਕੜੇ ਪੰਜਾਬੀ ਨੌਜਵਾਨਾਂ ਦੇ ਡਿਪੋਰਟੇਸ਼ਨ ਆਰਡਰ ਜਾਰੀ ਹੋਣ ਦੀਆਂ ਕਨਸੋਆਂ ਦਰਮਿਆਨ ਇਹਨਾਂ ਦੀ ਪਛਾਣ ਵੀ ਸਾਹਮਣੇ ਆਉਣ ਲੱਗ ਪਈ ਹੈ ਅਤੇ ਪੱਚੀ ਸਾਲ ਦੇ ਆਕਾਸ਼ਦੀਪ ਸਿੰਘ ਸਣੇ ਇਹ ਸਾਰੇ ਬਾਰਡਰ ਸਰਵਿਸਿਜ਼ ਵਾਲਿਆਂ ਤੋਂ ਲੁਕਦੇ ਫਿਰਦੇ ਨੇ। ਇੱਕ ਮੀਡੀਆ ਰਿਪੋਰਟ ਮੁਤਾਬਕ ਮਕਾਨ ਮਾਲਕ ਦੇ ਹਜ਼ਾਰਾਂ ਡਾਲਰ ਦੱਬ ਕੇ ਫਰਾਰ ਹੋਏ ਛੇ ਪੰਜਾਬੀ ਮੁੰਡੇ ਕੁੜੀਆਂ ਵਿੱਚੋਂ ਆਕਾਸ਼ਦੀਪ ਸਿੰਘ ਇੱਕ ਹੈ ਅਤੇ ਉਸ ਦੀ ਤਸਵੀਰ ਸਣੇ ਬਾਰਡਰ ਸਰਵਿਸਿਜ਼ ਵਾਲਿਆਂ ਕੋਲ ਪੇਸ਼ੀ ਦਾ ਨੋਟਿਸ ਵੀ ਲਗਾਤਾਰ ਵਾਇਰਲ ਹੋ ਰਿਹਾ ਹੈ। ਦੂਜੇ ਪਾਸੇ ਆਕਾਸ਼ਦੀਪ ਸਿੰਘ ਨਾਂ ਦੇ ਇੱਕ ਨੌਜਵਾਨ ਦੇ ਵੱਲੋਂ ਪਿਛਲੇ ਦਿਨੀ ਕੈਲਗਰੀ ਵਿਖੇ ਖੁਦਕੁਸ਼ੀ ਦੀ ਖਬਰ ਸਾਹਮਣੇ ਆਈ ਅਤੇ ਪਰਿਵਾਰਕ ਮੈਂਬਰਾਂ ਮੁਤਾਬਕ ਆਕਾਸ਼ਦੀਪ ਸਿੰਘ ਬਰੈਂਪਟਨ ਵਿਖੇ ਰਹਿੰਦਾ ਸੀ, ਪਰ ਕੁਝ ਦਿਨ ਪਹਿਲਾਂ ਹੀ ਕੈਲਗਰੀ ਚਲਾ ਗਿਆ। ਇਹ ਨੌਜਵਾਨ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਦੇ ਨਾਲ ਸੰਬੰਧਿਤ ਸੀ, ਪਰ ਫਿਲਹਾਲ ਇਸ ਗੱਲ ਦੀ ਤਸਦੀਕ ਨਹੀਂ ਹੋ ਸਕੀ ਕਿ ਸੱਤ ਮਹੀਨੇ ਦਾ ਮਕਾਨ ਕਿਰਾਇਆ ਅਦਾ ਕੀਤੇ ਬਗੈਰ ਸਮਾਨ ਚੁੱਕ ਕੇ ਫਰਾਰ ਹੋਏ ਨੌਜਵਾਨਾਂ ਦੇ ਨਾਲ ਇਸ ਦਾ ਕੋਈ ਸੰਬੰਧ ਸੀ। ਚੇਤੇ ਰਹੇ ਕਿ ਕੱਟੜਪੰਥੀ ਹਮਾਇਤੀ ਹੋਣ ਦਾ ਦਾਅਵਾ ਕਰ ਰਹੇ ਕਿਰਾਏਦਾਰ ਨੇ ਬਰੈਂਪਟਨ ਵਿਖੇ ਦੱਬਿਆ ਮਕਾਨ ਕੁਝ ਹਫ਼ਤਿਆਂ ਪਹਿਲਾਂ ਚੁੱਪ-ਚਪੀਤੇ ਖਾਲੀ ਕਰ ਦਿੱਤਾ, ਜਦਕਿ ਕਿਰਾਏ ਅਤੇ ਬਿਜਲੀ ਪਾਣੀ ਦੇ ਬਿੱਲ ਵਜੋਂ ਬਕਾਇਆ ਪੱਚੀ ਹਜ਼ਾਰ ਡਾਲਰ ਦੀ ਰਕਮ ਦੇਣ ਲਈ ਕੋਈ ਨਾ ਆਇਆ। ਕਿਰਾਏਦਾਰਾਂ ਦੇ ਨਾਂ ਸਿਮਰਨ ਕੌਰ, ਮਹਿੰਦਰ ਸਿੰਘ, ਪੁਨੀਤਪਾਲ ਸਿੰਘ, ਹਰਮਨਪ੍ਰੀਤ ਕੌਰ, ਆਕਾਸ਼ਦੀਪ ਅਤੇ ਸਬੀਰ ਸਿੰਘ ਦੱਸੇ ਜਾ ਰਹੇ ਨੇ ਅਤੇ ਡਿਪੋਰਟੇਸ਼ਨ ਦੇ ਹੁਕਮਾਂ ਦੇ ਨਾਲ ਸੰਬੰਧਿਤ ਤਾਜ਼ਾ ਖੁਲਾਸਾ ਹੋਰ ਵੀ ਹੈਰਾਨਕੁਨ ਹੈ। ਹੁਣ ਤੱਕ ਇਹਨਾਂ ਛੇ ਜਣਿਆਂ ਦੇ ਨਵੇਂ ਪਤੇ ਟਿਕਾਣੇ ਬਾਰੇ ਪਤਾ ਨਹੀਂ ਲੱਗ ਸਕਿਆ ਅਤੇ ਸਿਰਫ ਆਕਾਸ਼ਦੀਪ ਸਿੰਘ ਦੀ ਤਸਵੀਰ ਹੀ ਸਾਹਮਣੇ ਆਈ ਹੈ। Canada ਦੇ ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਨੇ ਕਿਹਾ ਕਿ ਉਹ ਦੱਖਣੀ ਅਮਰੀਕਾ, ਦੱਖਣ ਪੂਰਬੀ ਏਸ਼ੀਆ, ਅਫਰੀਕਾ ਅਤੇ ਹੋਰ ਖੇਤਰਾਂ ਦੇ ਵਿੱਚ ਨਵੇਂ ਵਪਾਰਕ ਸਮਝੌਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਨਾਲ ਹੀ ਉਹ ਇਹ ਵੀ ਚਾਹੁੰਦੇ ਨੇ ਕਿ ਕੈਨੇਡੀਅਨ ਕਾਰੋਬਾਰੀ ਉਹ ਸਮਝੌਤੇ ਵਰਤਣ ਜੋ Canada ਪਹਿਲਾਂ ਹੀ ਹੋਰ ਦੇਸ਼ਾਂ ਦੇ ਨਾਲ ਕਰ ਚੁੱਕਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਭੂਮਿਕਾ Canada ਦੇ ਟੌਪ ਸੇਲਜ਼ਮੈਨ ਦੀ ਹੈ, ਮਤਲਬ ਉਹਨਾਂ ਦਾ ਕੰਮ ਹੈ ਨਵੇਂ ਮਾਰਕੀਟਸ ਦੀ ਪਛਾਣ ਕਰਨੀ, ਕਾਰੋਬਾਰੀਆਂ ਦੇ ਲਈ ਰਸਤੇ ਖੋਲ੍ਹਣੇ ਅਤੇ ਹੋਰ ਮੌਕੇ ਤਲਾਸ਼ਣੇ।
ਸਿੱਧੂ ਨੇ ਕਿਹਾ ਕਿ ਉਹਨਾਂ ਨੂੰ ਕਈ ਥਾਵਾਂ ਤੋਂ ਪੇਸ਼ਕਸ਼ਾਂ ਮਿਲਦੀਆਂ ਨੇ, ਕਿਉਂਕਿ ਲੋਕ ਭਰੋਸੇਯੋਗ ਅਤੇ ਸਥਿਰ ਵਪਾਰ ਸਾਥੀਆਂ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੋਮਿਨਿਕ ਲੇਬਲਾਂ ਨੂੰ Canada America ਵਪਾਰ ਅਤੇ ਸੰਬੰਧੀ ਜ਼ਿੰਮੇਵਾਰੀ ਦਿੱਤੀ ਹੈ, ਪਰ ਮਨਿੰਦਰ ਸਿੱਧੂ ਦੀ ਭੂਮਿਕਾ America ਤੋਂ ਇਲਾਵਾ ਹੋਰ ਦੇਸ਼ਾਂ ਦੇ ਨਾਲ ਵਪਾਰਕ ਰਿਸ਼ਤੇ ਵਿਕਸਿਤ ਕਰਨ ਉੱਤੇ ਕੇਂਦਰਿਤ ਹੈ। ਐਕਸਪੋਰਟ ਡਿਵੈਲਪਮੈਂਟ ਦੇ ਅਨੁਸਾਰ Canada ਦੇ ਪੰਦਰਾਂ ਮੁਕਤ ਵਪਾਰ ਸਮਝੌਤੇ ਨੇ, ਜੋ ਇਕਵੰਜਾ ਦੇਸ਼ਾਂ ਨੂੰ ਕਵਰ ਕਰਦੇ ਨੇ, ਜਿਸ ਰਾਹੀਂ ਕੈਨੇਡੀਅਨ ਨਿਰਯਾਤਕਾਰਾਂ ਦੀ ਇੱਕ ਪੁਆਇੰਟ ਪੰਜ ਬਿਲੀਅਨ ਤੋਂ ਵੱਧ ਖਪਤਕਾਰ ਤੱਕ ਪਹੁੰਚ ਹੈ ਤੇ ਸਿੱਧੂ ਮੰਨਦੇ ਨੇ ਕਿ ਕੈਨੇਡੀਅਨ ਕਾਰੋਬਾਰੀ America ਤੋਂ ਬਾਹਰ ਵੀ ਵਧੇਰੇ ਮੌਕੇ ਲੱਭ ਸਕਦੇ ਨੇ, ਖਾਸ ਕਰਕੇ ਜਦੋਂ America ਦੇ ਵੱਲੋਂ ਟੈਰਿਫ ਲੱਗਣ ਜਾਂ ਫਿਰ ਇਸ ਦੀਆਂ ਧਮਕੀਆਂ ਆਮ ਗੱਲ ਬਣ ਗਈ ਹੈ। ਉਹ ਕਹਿੰਦੇ ਨੇ ਕਿ ਹੁਣ ਫੋਕਸ ਇਹ ਹੋਣਾ ਚਾਹੀਦਾ ਹੈ ਕਿ ਮੌਜੂਦਾ ਸਾਧਨਾਂ ਅਤੇ ਵਪਾਰਕ ਰਸਤੇ ਵਧੇਰੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਵਰਤੇ ਜਾਣ। ਸਿੱਧੂ ਨੇ ਚਾਰ ਸਾਲ ਗਲੋਬਲ ਅਫੇਅਰਸ Canada ਵਿੱਚ ਪਾਰਲੀਮੈਂਟਰੀ ਸਕੱਤਰ ਦੇ ਵਜੋਂ ਕੰਮ ਕੀਤਾ ਹੈ, ਜਿਸ ਦੌਰਾਨ ਉਹ ਮਦਦ, ਵਪਾਰ ਅਤੇ ਰਾਜਨੀਤਿਕ ਰਿਸ਼ਤਿਆਂ ਤਿੰਨੋਂ ਦੇ ਨਾਲ ਜੁੜੇ ਖੇਤਰ 'ਚ ਨੇ। ਇਸ ਦੌਰਾਨ ਉਹਨਾਂ ਨੇ ਦੱਖਣ ਪੂਰਬੀ ਏਸ਼ੀਆ ਦੇ ਵਿੱਚ ਵਪਾਰਕ ਪ੍ਰਮੋਸ਼ਨ ਸਮਾਗਮਾਂ ਅਤੇ ਕੈਰੇਬੀਅਨ ਦੇ ਵਿੱਚ ਸੁਰੱਖਿਆ ਸੰਬੰਧੀ ਆਯੋਜਨਾਂ ਦੇ ਵਿੱਚ Canada ਦੀ ਨੁਮਾਇੰਦਗੀ ਕੀਤੀ। ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਸਿੱਧੂ ਇੱਕ ਕਸਟਮਜ਼ ਬ੍ਰੋਕਰ ਵਜੋਂ ਕੰਮ ਕਰਦੇ ਰਹੇ, ਜਿਸ ਦੇ ਵਿੱਚ ਉਹਨਾਂ ਨੂੰ ਵਪਾਰ ਸਮੇਂ ਲਾਗੂ ਰੁਕਾਵਟਾਂ ਅਤੇ ਟੈਰਿਫਾਂ ਨੂੰ ਸਹੀ ਢੰਗ ਦੇ ਨਾਲ ਸੰਭਾਲਣ ਦਾ ਅਨੁਭਵ ਮਿਲਿਆ। ਸਿੱਧੂ ਨੇ ਦੱਸਿਆ ਕਿ ਉਹ ਜਲਦ ਹੀ ਬ੍ਰਾਜ਼ੀਲ ਜਾਣ ਦੀ ਯੋਜਨਾ ਬਣਾ ਰਹੇ ਨੇ, ਜਿੱਥੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਹੋਏ ਮੈਰਕੋਸੂਰ ਅਤੇ Canada ਵਿਚਕਾਰ ਵਪਾਰਕ ਗੱਲਬਾਤਾਂ ਨੂੰ ਮੁੜ ਸ਼ੁਰੂ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਿੱਧੂ ਤੋਂ ਪਹਿਲਾਂ ਦੇ ਮੰਤਰੀ ਕਾਰੋਬਾਰੀਆਂ ਅਤੇ ਕਾਰਪੋਰੇਟ ਦੇ ਵੱਡੇ ਜਥੇ ਲੈ ਕੇ ਜਾਂਦੇ ਅਤੇ ਇੱਕ ਜਾਂ ਦੋ ਦੇਸ਼ਾਂ ਦੇ ਵਿੱਚ ਹੀ ਕਾਫੀ ਸਮਾਂ ਲੱਗ ਜਾਂਦਾ, ਪਰ ਸਿੱਧੂ ਕਹਿੰਦੇ ਨੇ ਕਿ ਉਹ ਛੋਟੀਆਂ ਖਾਸ ਖੇਤਰਾਂ ਉੱਤੇ ਕੇਂਦਰੀ ਟੀਮਾਂ ਲਿਜਾਣ ਦੇ ਹੱਕ ਵਿੱਚ ਨੇ, ਜਿਵੇਂ ਕਿ ਦੱਖਣੀ America, ਇੰਡੋ ਪੈਸੀਫਿਕ, ਯੂਰਪ ਜਾਂ ਅਫਰੀਕਾ। ਉਹਨਾਂ ਕਿਹਾ ਕਿ ਛੋਟੀਆਂ ਟੀਮਾਂ ਦੇ ਨਾਲ ਸੰਬੰਧਿਤ ਦੇਸ਼ਾਂ ਵਿੱਚ ਉੱਚ ਪੱਧਰੀ ਮੀਟਿੰਗਾਂ ਲੈਣਾ ਵੀ ਆਸਾਨ ਹੋ ਜਾਂਦਾ ਹੈ ਅਤੇ ਕਾਰੋਬਾਰੀਆਂ ਨੂੰ ਅਹਿਸਾਸ ਹੁੰਦਾ ਹੈ ਕਿ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ। Canada ਹੁਣ ਚੀਨ ਦੇ ਨਾਲ ਆਪਣੇ ਵਪਾਰਕ ਸੰਬੰਧਾਂ ਨੂੰ ਲੈ ਕੇ ਸੰਭਲ-ਸੰਭਲ ਕੇ ਅੱਗੇ ਵਧ ਰਿਹਾ ਹੈ। ਦੋਵੇਂ ਦੇਸ਼ ਫੇਰ ਤੋਂ ਦਹਾਕਿਆਂ ਪੁਰਾਣੇ ਸਾਂਝੇ ਆਰਥਿਕ ਅਤੇ ਵਪਾਰ ਕਮਿਸ਼ਨ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਵਪਾਰਕ ਝਗੜਿਆਂ ਨੂੰ ਸੁਲਝਾਉਣ ਦੇ ਲਈ ਬਣਾਇਆ ਗਿਆ ਫੋਰਮ ਹੈ। Canada ਦੇ ਨਾਲ ਰਾਜਨੀਤਿਕ ਮਤਭੇਦਾਂ ਦੌਰਾਨ ਚੀਨ ਉੱਤੇ ਗੈਰ-ਵਾਜਬ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਲ ਹੋਣ ਅਤੇ ਸੈਰ ਸਪਾਟੇ ਵਰਗੀਆਂ ਸੇਵਾਵਾਂ ਜਾਂ ਹੋਰ ਵਸਤੂਆਂ ਨੂੰ ਸੀਮਿਤ ਕਰਨ ਦਾ ਦੋਸ਼ ਲੱਗਦਾ ਰਿਹਾ। ਸਿੱਧੂ ਨੇ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਉਦਯੋਗ ਦੇ ਲਈ ਸਥਿਰਤਾ ਲਿਆਉਣ ਦੀ ਹੈ ਅਤੇ ਇਹ ਵੇਖਣ ਦੀ ਹੈ ਕਿ ਗੰਭੀਰ ਮਸਲੇ ਕਿਵੇਂ ਸੁਲਝਾਏ ਜਾਣ। ਯੂਕੇ ਦੇ ਨਾਲ ਦੁਵੱਲੇ ਵਪਾਰਕ ਸਮਝੌਤੇ ਦੀ ਸੰਭਾਵਨਾ ਨੂੰ ਲੈ ਕੇ ਸਿੱਧੂ ਨੇ ਸਾਫ਼ ਕਿਹਾ ਕਿ ਇਸ ਦੀ ਬਹੁਤੀ ਸੰਭਾਵਨਾ ਨਹੀਂ ਲੱਗਦੀ। ਪਿਛਲੇ ਸਾਲ ਗੱਲਬਾਤ ਉਦੋਂ ਰੁਕ ਗਈ ਸੀ ਜਦੋਂ ਯੂਕੇ ਨੇ ਆਪਣੇ ਚੀਜ਼ ਦੇ ਨਿਰਯਾਤ ਉੱਤੇ ਜ਼ੋਰ ਦਿੱਤਾ ਅਤੇ Canada ਦੇ ਹਾਰਮੋਨ ਟ੍ਰੀਟੇਡ ਬੀਫ ਉੱਤੇ ਲਗਾ ਦਿੱਤਾ।
ਸਿੱਧੂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਕਾਰੋਬਾਰੀ ਅਜੇ ਤੱਕ ਜਾਣਦੇ ਵੀ ਨਹੀਂ ਕਿ ਟ੍ਰੇਡ ਕਮਿਸ਼ਨਰ ਸਰਵਿਸ ਉਹਨਾਂ ਦੀ ਮਦਦ ਲਈ ਮੌਜੂਦ ਹੈ। ਉਹਨਾਂ ਕਿਹਾ, ਮੇਰਾ ਕੰਮ ਇਹ ਯਕੀਨੀ ਬਣਾਉਣਾ ਹੈ ਕਿ ਇਹ ਸੇਵਾ ਹੋਰ ਲੋਕਾਂ ਤੱਕ ਪਹੁੰਚੇ ਅਤੇ ਉਹਨਾਂ ਦੇ ਲਈ ਲਾਭਕਾਰੀ ਬਣੇ।